ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀਆਂ ਦੇ ਵਿੱਚ ਚਾਹ ਪਕੌੜਿਆਂ ਦਾ ਲੰਗਰ ਪਿੰਡ ਬੋਹੜੂ ਸ਼ਰਧਾ ਭਾਵਨਾ ਨਾਲ ਮਹਾਰਾਜ ਮਨਜ਼ੂਰ ਕਰੇ। ਬਹੁਤ ਆਸਾਂ ਮੁਰਾਦਾਂ ਪੂਰੀਆਂ ਕਰਦਾ। ਤਨੋਂ ਮਨੋਂ ਕਿ ਜੋ ਵੀ ਉਹਨਾਂ ਦੇ ਦਰ ਤੇ ਜਾਂਦਾ, ਕੋਈ ਖਾਲੀ ਨਹੀਂ ਮੋੜਦਾ, ਦੁੱਖ ਤਕਲੀਫਾਂ ਦੂਰ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸੰਯੋਗ ਨਾਲ ਅਸੀਂ ਬਾਬਾ ਸ਼ਹੀਦਾ ਸਿੰਘ ਜੀ ਦੇ ਜਨਮ ਦਿਨ ਤੇ ਦਿਹਾੜੇ ਤੇ ਜੋ ਆਪਣੇ ਘਰ ਦੀ ਸੇਵਾ ਲੈ ਕੇ ਆਏ ਹਾਂ, ਬਹੁਤ ਹੀ ਮੰਨਤਾਂ ਨਾਲ ਲੈ ਕੇ ਆਏ ਹਾਂ, ਜੋ ਲੰਗਰ ਦੀ ਪ੍ਰਸ਼ਾਦ ਦੀ ਸੇਵਾ ਦਿੱਤੀ ਹੈ। ਸਾਰੇ ਪਰਿਵਾਰ ਨੇ ਸੰਯੋਗ ਹੋ ਕੇ ਸਾਡੀ ਮਨੋਕਾਮਨਾ ਅੱਜ ਸਭ ਸੱਚੇ ਦਰਬਾਰ ਨਾਲ ਪੂਰੀ ਕਰਦੇ ਹੈ। ਆਪ ਜੀ ਦੇ ਅੱਗੇ ਬੇਨਤੀ ਸਵੀਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਲਿਆਓ ਹੁਣ।